ਲਓ ਬਾਈ ਜੀ, ਚਲਦੀ ਚਲਦੀ ਵੀਡੀਓ ਕਰ ਦਿਓ ਸ਼ੇਅਰ ਤੇ ਦੱਬ ਕੇ ਕਰੋ ਲਾਈਕ ਤੇ ਕਮੈਂਟ। ਆਪਾਂ ਚੱਲੇ ਹਾਂ ਅੱਜ ਆਪਣੀ ਜੋੜੀ ਨੂੰ ਡਿਲੀਵਰ ਕਰਨ ਤੇ ਹੁਣ ਕਰਦੇ ਹਾਂ ਉਸ ਨੂੰ ਗੱਡੀ ਦੇ ਵਿੱਚ ਲੋਡ। ਤੇ ਆਪਾਂ ਚੱਲੇ ਹਾਂ ਜੀ ਪਿੰਡ ਜਰਖੜ, ਜ਼ਿਲ੍ਹਾ ਲੁਧਿਆਣਾ, ਭੂਪੀ ਬਾਈ ਦੇ ਘਰ, ਜਿਹੜਾ ਕਿ ਬਲਦ ਭਜਾਉਣ ਦਾ ਬਹੁਤ ਹੀ ਸ਼ੌਕੀਨ ਆ ਜੀ। ਤੇ ਹੁਣ ਆਪਾਂ ਕਰਦੇ ਹਾਂ ਇਸ ਨੂੰ ਲੋਡ। ਹੁਣ ਪਾਤੇ ਆ ਜੀ ਚੱਲੇ ਆਪਾਂ ਜਰਖੜ ਵੱਲ ਨੂੰ ਤੇ ਚਲਦੀ ਚਲਦੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਰਸਤੇ ਦੇ ਵਿੱਚ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਭੂਪੀ ਬਾਈ ਦੇ ਘਰ ਤੇ ਗੱਡੀ ਆਪਾਂ ਅੰਦਰ ਵਾੜ ਲਈਏ ਤੇ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਵੀ ਕਿੱਦਾਂ ਕਿੱਥੇ ਫਿੱਟ ਕਰਨੀ ਹੈਗੀ। ਬਾਈ ਨੇ ਇੱਕ ਬਹੁਤ ਸੋਹਣਾ ਪਾਰਕ ਬਣਵਾਇਆ ਹੋਇਆ ਮੂਹਰੇ ਤੇ ਉੱਥੇ ਹੀ ਲਾਉਣੀ ਆਪਾਂ ਥੱਲੇ। ਜ਼ਿਆਦਾਤਰ ਤਾਂ ਲੋਕ ਕੋਠੇ 'ਤੇ ਲਵਾਉਂਦੇ ਨੇ, ਪਰ ਬਾਈ ਨੇ ਪਾਰਕ 'ਚ ਸਪੈਸ਼ਲੀ ਲਵਾਈ ਹੈਗੀ ਤੇ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਪਾਰਕ ਦੇ ਵਿੱਚ। ਲਓ ਜੀ, ਆਹ ਪਾਰਕ ਆ ਦੋਸਤੋ, ਜਿਸ ਦੇ ਵਿੱਚ ਜੋੜੀ ਲੱਗਣੀ ਹੈ। ਤੇ ਹੁਣ ਕਰਦੇ ਹਾਂ ਆਪਾਂ ਰੱਸੀ ਵਗੈਰਾ ਖੋਲ੍ਹ ਕੇ ਇਹਨੂੰ ਥੱਲੇ ਉਤਾਰ ਦਿਆਂਗੇ ਤੇ ਲਾਉਂਦੇ ਆਂਗੇ। ਆਹ ਦੇਖੋ ਹੁਣ ਦੋਸਤੋ, ਆਪਾਂ ਕਰਦੇ ਹਾਂ ਇਸ ਨੂੰ ਅਨਰੈਪ ਤੇ ਬਾਈ ਵੀ ਸਾਡੇ ਨਾਲ ਲੱਗ ਗਿਆ, ਕਹਿੰਦਾ ਵੀ ਛੇਤੀ ਨਿਬੜੂ ਕੰਮ ਤੇ ਬਾਈ ਨੂੰ ਐਕਸਾਈਟਮੈਂਟ ਬਹੁਤ ਆ ਗਈ। ਤੇ ਆਹ ਤੁਹਾਡੇ ਸਾਹਮਣੇ ਹੈਗੀ। ਤੇ ਹੋਰ ਵੀ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਬਣਵਾਉਣੀ ਹੁੰਦੀ ਹੈਗੀ, ਸਾਡੇ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋਗੇ। ਤੇ Universal fiber art ਆਪਣੀ ਫਰਮ ਦਾ ਨਾਮ ਆ ਤੇ ਬਾਕੀ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਫੋਨ ਕਰਕੇ ਸਾਨੂੰ ਦੱਸ ਸਕਦੇ ਹੋਗੇ। ਤੇ ਇਹ ਇਹਦਾ ਚਾਬਕ ਹੈ ਜੀ ਤੇ ਇਹਦੀ ਵੀ ਆਪਾਂ ਅਨਰੈਪਿੰਗ ਕਰ ਰਹੇ ਹਾਂ ਹੁਣ। ਤੇ ਬਾਈ ਕਹਿੰਦਾ ਸੀਗਾ ਆਪਾਂ ਕਹਿੰਦਾ ਵੀ ਇਹਨਾਂ ਦੇ ਨੱਥਾਂ 'ਤੇ ਰੱਸੇ ਨੇ ਜੋੜੇ ਜਿਹੜੇ ਉਹ ਅਸਲੀ ਪਾਉਣੇ ਹੈਗੇ ਤੇ ਅਸਲੀਆਂ ਨਾਲ ਥੋੜ੍ਹਾ ਜਿਹਾ ਘੈਂਟ ਵੀ ਲੱਗਦਾ ਹੈਗਾ। ਆਹ ਦੇਖੋ ਤੁਸੀਂ, ਆਪਾਂ ਸਾਰੇ ਅਸਲੀ ਪਾਏ ਆ ਇਹ। ਤੇ ਕਈ ਵਾਰ ਅਸੀਂ ਰੰਗ ਦੇ ਨਾਲ ਜਾਂ ਬਣਾ ਦਿੰਦੇ ਹੈਗੇ ਫਾਈਬਰ ਦੇ ਵਿੱਚ ਹੀ, ਪਰ ਬਾਈ ਦਾ ਸ਼ੌਂਕ ਸੀ ਕਿ ਆਪਾਂ ਅਸਲੀ ਪਾਉਣੇ ਹੈਗੇ। ਬਾਈ ਨੇ ਰੰਗ ਵੀ ਕੋਲ ਖੜ੍ਹ ਕੇ ਮਰਵਾਇਆ ਸੀਗਾ, ਕਹਿੰਦਾ ਵੀ ਆਪਣੇ ਬਲਦ ਸੀਗੇ ਜਿਹੜੇ ਉਹ ਇੱਦਾਂ ਦੇ ਸੀਗੇ ਤੇ ਕੋਲ ਖੜ੍ਹ ਕੇ ਬਾਈ ਨੇ ਰੰਗ ਮਲਵਾ ਕੇ ਰੰਗ ਉੱਦਾਂ ਦਾ ਬਣਵਾ ਕੇ ਮਾਰਿਆ। ਬਾਈ ਨੇ ਯਾਨੀ ਦੀ ਆਪਣੇ ਜਿਹੜੇ ਬਲਦ ਸੀਗੇ ਜਿਹੜੇ ਨੰਬਰ ਚੱਕਦੇ ਸੀ ਉਹਨਾਂ ਦੀ ਇੱਕ ਯਾਦ ਦੇ ਵਿੱਚ ਇਹ ਲਵਾਏ ਨੇ। ਤੇ ਆ ਪਹਿਲਾਂ ਵੀ ਬਾਈ ਦੇ ਆਪਾਂ ਇੱਕ ਲਾਇਆ, ਇੱਕ ਮੋਰ ਲਾਇਆ ਤੇ ਇੱਕ ਬਾਜ ਲਾਇਆ। ਪਹਿਲਾਂ ਵੀ ਇੱਕ ਜੋੜੀ ਲੱਗੀ ਹੋਈ ਆ ਬਾਈ ਦੇ। ਹੁਣ ਆਪਾਂ ਰੱਸੇ ਵਗੈਰਾ ਨੱਥਾਂ ਵਗੈਰਾ ਸਾਰੀਆਂ ਅਸਲੀ ਪਾ ਰਹੇ ਆਂਗੇ ਇਹਦੇ ਤੇ ਉਹ ਚਾਬਕ ਦੇ ਹੱਥ ਦੇ ਵਿੱਚ ਰੱਸਾ ਫੜਾ ਰਹੇ ਹਾਂ ਤੇ ਆ ਨੱਥਾਂ ਇਹਦੇ ਅਸਲੀ ਪਾਈਆਂ ਨੇਗੀਆਂ। ਇਹਦੇ ਵਿੱਚ ਸਾਨੂੰ ਬਹੁਤ ਦਿੱਕਤ ਆਈ ਕਿਉਂਕਿ ਗਲੀਆਂ ਸੀਗੀਆਂ ਜਿਹੜੀਆਂ ਉਹ ਛੋਟੀਆਂ ਸੀਗੀਆਂ ਤੇ ਰੱਸਾ ਮੋਟਾ ਸੀ ਥੋੜ੍ਹਾ ਜਿਹਾ, ਤੇ ਚਲੋ ਖੈਰ ਫਿਰ ਵੀ ਪੈ ਗਏ ਸੀਗੇ। ਤੇ ਬਾਕੀ ਆ ਰਿਪੋਰਟ ਆ ਗਈ, ਦੇਖੋ ਤੁਸੀਂ, ਯਾਨੀ ਬਹੁਤ ਸੋਹਣਾ ਕੰਮ ਲੱਗ ਰਿਹਾ ਆ। ਪਹਿਲਾਂ ਵੀ ਬਾਈ ਦੇ ਆਪਾਂ ਇੱਕ ਮੋਰ ਤੇ ਇੱਕ ਬਾਜ ਲਾਇਆ ਸੀਗਾ ਬਣਾ ਕੇ, ਤੇ ਇਹ ਜੋ ਬਲਦਾਂ ਦੀ ਜੋੜੀ ਹੈ ਪਹਿਲਾਂ ਇਹ ਬਾਈ ਨੇ ਕਿਸੇ ਤੋਂ ਬਣਵਾਈ ਸੀ ਤੇ ਹੁਣ ਆਹ ਪਾਰਕ ਦੇ ਵਿੱਚ ਬਾਈ ਨੇ ਆਪਾਂ ਤੋਂ ਲਵਾਈ ਹੈਗੀ ਜੋੜੀ। ਤੇ ਬਾਈ ਵੀ ਬਹੁਤ ਖੁਸ਼ ਸੀ, ਕਹਿੰਦਾ ਵੀ ਬਹੁਤ ਸੋਹਣਾ ਕੰਮ ਹੋਇਆ ਹੈਗਾ।
ਇਸ ਦੇ ਨਾਲ ਹੀ ਆਪਾਂ ਕਰਦੇ ਆਂਗੇ ਵੀਡੀਓ the and. ਅਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ। ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਟੈਚੂ ਕਿਸੇ ਵੀ ਮਟੀਰੀਅਲ ਦੇ ਵਿੱਚ ਬਣਾਉਣ ਲਈ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, Universal fiber art.